22 ਰਾਜੇ, ਇੱਕ ਦਗਾ ਤੇ ਖਾਲਸਾ ਜੋ ਮਰਨਾ ਸਿੱਖ ਗਿਆ ਪਰ ਝੁਕਣਾ ਨਹੀਂ। ਡਰ ਇੰਨਾ ਕਿ ਰਾਜੇ ਦਿਨ ਰਾਤ ਕੰਬਦੇ। ਪਰ ਉਹ ਨਹੀਂ ਜਾਣਦੇ ਸੀ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਹੋਵੇ, ਉੱਥੇ ਇਤਿਹਾਸ ਵੀ ਮੱਥਾ ਟੇਕਦਾ ਹੈ। 22 ਰਾਜੇ, ਪਰ ਇੱਕ ਰਾਜਾ ਅਜਮੇਰ ਚੰਦ, ਜੋ ਸਭ 22 ਰਾਜਿਆਂ ਤੋਂ ਤਾਕਤਵਰ ਸੀ। ਇਹ 22 ਪਹਾੜੀ ਰਾਜੇ ਖਾਲਸੇ ਦੀ ਤਾਕਤ ਨੂੰ ਵੇਖ ਕੇ ਅੰਦਰੋਂ ਸੜਦੇ ਸੀ, ਪਰ ਗੁਰੂ ਜੀ ਦਾ ਖੌਫ ਇੰਨਾ ਸੀ ਕਿ ਸਿੱਧਾ ਹਮਲਾ ਕਰਨ ਦੀ ਹਿੰਮਤ ਕਦੇ ਨਹੀਂ ਹੋਈ।
ਇਹ ਰਾਜੇ ਦਿਖਾਵਾ ਕਰਦੇ, "ਅਸੀਂ ਤੁਹਾਡੇ ਨਾਲ ਹਾਂ," ਪਰ ਅੰਦਰੋਂ ਪੂਰੀ ਦਗ਼ਾਬਾਜ਼ੀ, ਪੈਸੇ ਦੇ ਕੇ ਹਮਲੇ ਕਰਵਾਉਣਾ, ਸਾਜ਼ਿਸ਼ਾਂ, ਝੂਠ, ਦਗਾ। ਇੱਕ ਦਿਨ ਇਹ ਰਾਜੇ ਔਰੰਗਜ਼ੇਬ ਦੇ ਦਰਬਾਰ ਪਹੁੰਚੇ। ਇਹ ਰਾਜਿਆਂ ਨੇ ਔਰੰਗਜ਼ੇਬ ਕੋਲ ਜਾ ਕੇ ਗੁਰੂ ਜੀ ਦੇ ਖਿਲਾਫ ਮਨਘੜੰਤ ਕਹਾਣੀਆਂ ਸੁਣਾਈਆਂ। ਤੇ ਔਰੰਗਜ਼ੇਬ ਨੇ ਪੈਂਦੇ ਖਾਨ ਨੂੰ ਹੁਕਮ ਦਿੱਤਾ, "ਪੈਂਦੇ ਖਾਨ, ਇਹਨਾਂ ਰਾਜਿਆਂ ਨਾਲ ਇੱਕ ਵੱਡੀ ਫੌਜ ਲੈ ਕੇ ਅਨੰਦਪੁਰ ਵੱਲ ਚੱਲ।" ਪੈਂਦੇ ਖਾਨ ਵੱਡੀ ਗਿਣਤੀ ਵਿੱਚ ਮੁਗਲ ਫੌਜ ਲੈ ਕੇ ਜਾਂਦਾ ਹੈ।
ਇੱਕ ਪਾਸੇ 30,000 ਮੁਗਲ, ਦੂਜੇ ਪਾਸੇ ਸਿਰਫ਼ 7000 ਸਿੱਖ। ਪਰ ਉਹ 7000 ਸ਼ੇਰ ਦੀਆਂ ਔਲਾਦਾਂ, ਭਾਈ ਬਚਿੱਤਰ ਸਿੰਘ, ਭਾਈ ਜੀਵਨ ਸਿੰਘ, ਭਾਈ ਉਦੇ ਸਿੰਘ, ਖਾਲਸੇ ਦਾ ਹਰ ਯੋਧਾ ਅਡਿੱਗ ਖੜ੍ਹਾ।
ਜੰਗ ਛਿੜੀ, ਧੂੜ ਉੱਡੀ, ਤਲਵਾਰਾਂ ਚਮਕੀਆਂ। ਅੰਤ ਵਿੱਚ ਪੈਂਦਾ ਖਾਨ ਮੂੰਹ ਦੇ ਬਲ ਡਿੱਗਿਆ। ਹਾਰ ਉਸ ਦੀ ਲਿਖਤ ਵਿੱਚ ਸੀ। ਜਿੱਤ ਖਾਲਸਾ ਪੰਥ ਦੀ ਹੋਈ। ਹਾਰੇ ਰਾਜੇ 3 ਮਹੀਨੇ ਚੁੱਪ ਰਹੇ, ਪਰ ਹਿੰਮਤ ਨਾ ਹੋਈ ਕਿ ਗੁਰੂ ਜੀ ਸਾਹਮਣੇ ਆਉਣ। ਹਾਰੇ ਹੋਏ ਰਾਜਿਆਂ ਕੋਲ ਹੁਣ ਇੱਕ ਵੀ ਪੈਸਾ ਨਹੀਂ, ਇਸ ਕਰਕੇ ਗਰੀਬਾਂ ਨੂੰ ਲੁੱਟਣ ਲੱਗ ਪਏ। ਜਦੋਂ ਰਾਜਿਆਂ ਕੋਲ ਪੈਸੇ ਇਕੱਠੇ ਹੋਏ ਤਾਂ ਤੀਜੀ ਵਾਰੀ ਇਹਨਾਂ ਨੇ ਨਵਾਂ ਧੋਖਾ ਸੋਚਿਆ। ਫਿਰ ਇਹਨਾਂ ਨੇ ਜਗਤ ਤੁੱਲਾ ਨੂੰ ਹਮਲਾ ਕਰਨ ਲਈ ਪੈਸੇ ਦਿੱਤੇ। ਜਗਤ ਤੁੱਲਾ ਨੂੰ ਸਿੱਖਾਂ ਦਾ ਹਥਿਆਰ ਵਾਲਾ ਕਾਰਖਾਨਾ ਲੁੱਟਣ ਲਈ ਭੇਜ ਦਿੱਤਾ। ਨਸ਼ੇ ਵਿੱਚ ਡੁੱਬਿਆ ਇੱਕ ਵੱਡਾ ਹਾਥੀ, ਲੋਹੇ ਦੀ ਜ਼ੰਜੀਰਾਂ ਨਾਲ ਲੈਸ, ਗੱਜਦਿਆਂ ਹੋਇਆਂ ਕਾਰਖਾਨੇ ਵੱਲ ਦੌੜਦਾ ਆਇਆ। ਪਰ ਇੱਕ ਗੁਰੂ ਦਾ ਸਿੰਘ ਲੈ ਕੇ ਦਸਮ ਪਿਤਾ ਤੋਂ ਥਾਪੜਾ ਅੱਗੇ ਆ ਖੜ੍ਹਿਆ, ਭਾਈ ਬਚਿੱਤਰ ਸਿੰਘ ਜੀ। ਪੂਰੀ ਤਾਕਤ ਨਾਲ ਨਾਗਣੀ ਬਰਛਾ ਹਾਥੀ ਦੇ ਸਿਰ ਵਿੱਚ ਮਾਰਿਆ। ਹਾਥੀ ਹਿੱਲਿਆ, ਥਰਥਰਾਇਆ ਤੇ ਧਰਤੀ ਨਾਲ ਆ ਮਿਲਿਆ।
ਇਸ ਵਿੱਚ ਜਗਤ ਤੁੱਲਾ ਵੀ ਮਾਰਿਆ ਗਿਆ। ਹੁਣ ਇਸ ਵਕਤ ਰਾਜਿਆਂ ਕੋਲ ਇੱਕ ਹੀ ਰਸਤਾ ਸੀ।
ਉਹਨਾਂ ਨੇ ਇੱਕ ਰਾਜਾ ਪੰਮਾ ਪੁਰੋਹਿਤ ਦੇ ਹੱਥ ਇੱਕ ਆਟੇ ਦੀ ਗਾਂ ਬਣਾ ਕੇ ਭੇਜੀ ਤੇ ਗੁਰੂ ਜੀ ਅੱਗੇ ਸਹੁੰ ਖਾਧੀ ਕਿ ਅਨੰਦਪੁਰ ਛੱਡ ਦਿਓ, ਅਸੀਂ ਤੁਹਾਡਾ ਇੱਕ ਵੀ ਨੁਕਸਾਨ ਨਹੀਂ ਕਰਾਂਗੇ। ਇਹ ਗੁਰੂ ਜੀ ਦੇ ਤਰਲੇ ਮਿੰਨਤਾਂ ਕਰਨ ਲੱਗ ਪਏ। ਫਿਰ ਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ ਤੇ ਗੁਰੂ ਜੀ ਨਿਰਮੋਹ ਵੱਲ ਚੱਲ ਗਏ। ਪਰ ਇਹ ਬੇਈਮਾਨ ਰਾਜੇ, ਇਹਨਾਂ ਨੇ ਰਾਹ ਵਿੱਚ ਹੀ ਆਪਣੀ ਫੌਜ ਤਾਇਨਾਤ ਕੀਤੀ ਸੀ। ਉਦੋਂ ਵੀ ਇਹਨਾਂ ਨੇ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕੀਤਾ। ਸੱਚ ਦਾ ਸਾਥ ਛੱਡਣ ਵਾਲੇ ਕਦੇ ਨਹੀਂ ਜਿੱਤਦੇ।
ਫਿਰ ਇਹ ਵਜ਼ੀਦ ਖਾਨ ਕੋਲ ਭੱਜੇ ਤੇ ਨਵਾਂ ਹਮਲਾ ਕਰਵਾਇਆ। ਨਿਰਮੋਹ ਵਿੱਚ ਗੁਰੂ ਜੀ ਦੀਵਾਨ ਲਾ ਕੇ ਬੈਠੇ। ਅਚਾਨਕ ਤੋਪ ਦਾ ਗੋਲਾ ਸਿੱਧਾ ਦੀਵਾਨ ਵੱਲ, ਧਮਾਕਾ, ਧੂੜ, ਸ਼ੋਰ। ਪਰ ਕਿਸੇ ਸਿੱਖ ਦਾ ਬਾਲ ਵੀ ਨਾ ਵਿੰਗਾ ਹੋ ਸਕਿਆ। ਗੁਰੂ ਜੀ ਨੇ ਕਮਾਨ ਚੁੱਕੀ। ਜੋ ਤੀਰ ਛੱਡਿਆ, ਉਹ 13 ਮੀਲ ਦੂਰ ਜਾ ਕੇ ਤੋਪਚੀ ਦੀ ਛਾਤੀ ਵਿੱਚੋਂ ਪਾਰ ਹੋ ਗਿਆ। ਮੁਗਲ ਮੈਦਾਨ ਛੱਡ ਕੇ ਭੱਜ ਗਏ। ਫਿਰ ਵਿਸਾਲੀ ਦਾ ਰਾਜਾ ਗੁਰੂ ਜੀ ਕੋਲ ਆਇਆ।
ਤੇ ਕਿਹਾ ਕਿ ਤੁਸੀਂ ਮੇਰੇ ਰਾਜ ਵਿੱਚ ਚੱਲੋ, ਤੇ ਫਿਰ ਗੁਰੂ ਜੀ ਉਸ ਨਾਲ ਚੱਲ ਗਏ। ਕੁਝ ਸਮਾਂ ਬਿਸਾਲੀ ਰੁਕੇ ਤੇ ਫਿਰ ਅਨੰਦਪੁਰ ਵੱਲ ਰਵਾਨਾ ਹੋ ਗਏ। ਪਹਾੜੀ ਰਾਜਿਆਂ ਨੂੰ ਗੁਰੂ ਜੀ ਤੋਂ ਇੰਨਾ ਖੌਫ ਸੀ, ਉਹਨਾਂ ਨੇ ਗੁਰੂ ਜੀ ਤੇ ਚਾਰ ਹਮਲੇ ਕਰਵਾਏ।
ਸੰਨ 1703, ਗੁਰੂ ਜੀ ਕੁਰੂਕਸ਼ੇਤਰ ਸੀ। ਗੁਰੂ ਜੀ ਉੱਥੋਂ ਅਨੰਦਪੁਰ ਵੱਲ ਆਉਂਦੇ ਹਨ ਤੇ ਇਹ ਸੁਣ ਕੇ ਪਹਾੜੀ ਰਾਜੇ ਫਿਰ ਤੋਂ ਗੁਰੂ ਜੀ ਖਿਲਾਫ ਰੰਜਿਸ਼ ਕਰਨੀ ਸ਼ੁਰੂ ਕਰ ਦਿੰਦੇ। ਫਿਰ ਵੀ ਇਹਨਾਂ ਦੀ ਹਿੰਮਤ ਨਹੀਂ ਹੋਈ। ਫਿਰ ਇਹਨਾਂ ਨੇ ਗੁਰੂ ਜੀ ਤੇ ਹਮਲਾ ਕਰਵਾਇਆ। ਇੱਕ ਵਾਰ ਫਿਰ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਸੰਨ 1705, ਪਹਾੜੀ ਰਾਜਿਆਂ ਦੀਆਂ ਸਾਜ਼ਿਸ਼ਾਂ ਮੁੱਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਸੀ। ਅਖੀਰ ਇਹ ਔਰੰਗਜ਼ੇਬ ਕੋਲ ਫਿਰ ਪਹੁੰਚੇ ਤੇ ਉਸਨੇ ਸ਼ਾਇਸਤਾ ਖਾਨ ਨੂੰ ਅਨੰਦਪੁਰ ਵੱਲ ਭੇਜਿਆ। ਪਰ ਜਦ ਸ਼ਾਇਸਤਾ ਖਾਨ ਨੇ ਗੁਰੂ ਜੀ ਦਾ ਨੂਰਾਨੀ ਚਿਹਰਾ ਵੇਖਿਆ, ਇਹ ਤਲਵਾਰ ਨਹੀਂ, ਆਪਣੇ ਆਪ ਨੂੰ ਗੁਰੂ ਦੇ ਚਰਨਾਂ ਵਿੱਚ ਸੁੱਟ ਦਿੱਤਾ ਤੇ ਖਾਲਸੇ ਵਿੱਚ ਸ਼ਾਮਿਲ ਹੋ ਗਿਆ।
ਇਹ ਸੁਣ ਕੇ ਔਰੰਗਜ਼ੇਬ ਘਬਰਾ ਗਿਆ। ਉਸ ਨੇ ਹੁਕਮ ਕੀਤਾ, "ਅਨੰਦਪੁਰ ਦਾ ਕਿਲ੍ਹਾ ਮਿਟਾ ਦਿਓ, ਭਾਰੀ ਫੌਜ ਲੈ ਕੇ ਨਿਕਲੋ।" ਵਜ਼ੀਰ ਖਾਨ ਮੁਖੀਆ, ਲੱਖਾਂ ਦੀ ਫੌਜ, ਦੂਜੇ ਪਾਸੇ ਸਿਰਫ ਹਜ਼ਾਰਾਂ ਸਿੱਖ। ਅਤੇ ਹੁਣ ਸ਼ੁਰੂ ਹੋਣ ਵਾਲਾ ਸੀ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਤੇ ਸਭ ਤੋਂ ਦਰਦਨਾਕ ਅਧਿਆਇ। ਅਗਲੀ ਕਹਾਣੀ ਵਿੱਚ ਤੁਸੀਂ ਵੇਖੋਗੇ ਕਿਵੇਂ ਸਿੱਖਾਂ ਨੇ 7 ਮਹੀਨੇ ਕਿਲ੍ਹੇ ਦੇ ਅੰਦਰ ਭੁੱਖ, ਪਿਆਸ, ਤੀਰ, ਤੋਪਾਂ, ਧੋਖੇ, ਹਰ ਇਮਤਿਹਾਨ ਦਾ ਸਾਹਮਣਾ ਕੀਤਾ। ਅਤੇ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਜੀ ਅਤੇ ਖਾਲਸੇ ਨਾਲ ਕੀ ਕੁਝ ਵਾਪਰਿਆ, ਇਹ ਸਭ ਕੁਝ ਅਗਲੇ episode ਵਿੱਚ ਦੇਖਣ ਲਈ ਆਪਣਾ ਚੈਨਲ The Punjab Diaries ਨੂੰ subscribe ਜ਼ਰੂਰ ਕਰੋ, ਤਾਂ ਜੋ ਸਾਨੂੰ ਹੋਰ ਵਧੀਆ ਵੀਡੀਓਜ਼ ਬਣਾਉਣ ਲਈ ਹੌਸਲਾ ਮਿਲੇ ਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।